ਆਹ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ, ਧਿਆਨ ਨਾਲ ਇਸ ਵੀਡੀਓ ਨੂੰ ਦੇਖਿਓ ਸਾਰੀ ਨੂੰ। ਆਹ ਕੁਝ ਬੱਕਰੀ ਤੇ ਨਾਲ ਉਹਦੇ ਬੱਚੇ ਆ ਰਹੇ ਤੇ ਇੱਕ ਕੁੱਤਾ ਬੱਕਰੀ ਦੇ ਇੱਕ ਬੱਚੇ ਨੂੰ ਜਿਹੜਾ ਉਹ ਫੜ ਲੈਂਦਾ ਆ, ਪੈ ਜਾਂਦਾ ਆ। ਫਿਰ ਇੱਕ ਬੱਕਰੀ ਆਉਂਦੀ ਆ, ਉਹ ਆਪਣੇ ਬੱਚੇ ਨੂੰ ਛਡਾਉਂਦੀ ਆ ਤੇ ਨਾਲ ਹੋਰ ਬੱਕਰੀਆਂ ਜਿਹੜੀਆਂ ਵਾ ਉਹਦੀ ਮਦਦ ਵਾਸਤੇ ਅੱਗੇ ਆਉਂਦੀਆਂ ਵਾ ਤੇ ਕੁੱਤੇ ਦੇ ਸਾਹਮਣੇ ਹੋ ਕੇ ਖੜ੍ਹ ਜਾਂਦੀਆਂ ਵੀ ਅਸੀਂ ਤੈਨੂੰ ਵੀ ਉਹ ਬੱਕਰੀ ਦਾ ਜਿਹੜਾ ਬੱਚਾ ਉਹ ਨਹੀਂ ਖਾਣ ਦੇਣਾ। ਯਾਨੀ ਮਦਦ, ਏਕਤਾ ਦੇ ਵਿੱਚ ਯਾਨੀ ਬਲ ਦੀ ਗਾ ਜਿਹੜੀ ਆਪਾਂ ਸੁਣਦੇ ਹੁੰਦੇ ਸੀ, ਉਹ ਵੇਖੋ ਸਾਰੀਆਂ ਬੱਕਰੀਆਂ ਜਿਹੜੀਆਂ ਉਹ ਇਕੱਠੀਆਂ ਹੋ ਕੇ ਆ ਗਈਆਂ ਵਾ ਤੇ ਕੁੱਤਾ ਭੱਜ ਗਿਆ ਆ। ਇਹ ਹੁੰਦਾ ਏਕਤਾ ਦਾ ਬਲ। ਤੇ ਸਾਡੇ ਇਨਸਾਨਾਂ ਦੇ ਵਿੱਚ ਇੱਦਾਂ ਦੀ ਫਿਤਰਤ ਬਣ ਗਈ ਆ ਕਿ ਇੱਥੇ ਭਰਾ ਭਰਾ ਦਾ ਦੁਸ਼ਮਣ ਬਣ ਗਿਆ। ਏਕਤਾ ਦੇ ਬਲ ਵਾਲੀ ਤਾਂ ਚਲੋ ਗੱਲ ਹੀ ਛੱਡ ਦਿਓ, ਕਿਉਂਕਿ ਏਕਤਾ ਕਾਹਦੀ ਹੋਣੀ ਹੈ ਜਦੋਂ ਭਰਾ ਹੀ ਭਰਾ ਦਾ ਦੁਸ਼ਮਣ ਹੋਇਆ, ਪਿਓ ਪੁੱਤ ਦਾ ਦੁਸ਼ਮਣ ਹੈ, ਪੁੱਤ ਪਿਓ ਦਾ ਦੁਸ਼ਮਣ ਹੈ। ਤੇ ਕਿੱਥੇ ਇਹ ਵੇਖੋ, ਇਹਨਾਂ ਜਾਨਵਰਾਂ ਤੋਂ ਪਿਆਰ ਸਿੱਖੀਏ, ਇਕੱਠੇ ਰਹੀਏ। ਨਫ਼।